ਖਨੌਰੀ ਬਾਰਡਰ ਦੇ ਉੱਤੇ ਕਿਸਾਨ ਨੇ ਜਿਹੜੇ ਉਹ ਡਟੇ ਹੋਏ ਨੇ ਤੇ ਇਸ ਦੇ ਵਿਚਾਲੇ ਜਦੋਂ ਇੱਕੀ ਤਰੀਕ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਦਿੱਲੀ ਕੂਚ ਕਰਨ ਦੀ, ਤਾਂ ਸ਼ੁਭਕਰਨ ਵੀ ਉਸ ਅੰਦੋਲਨ ਦੇ ਵਿੱਚ ਸ਼ਾਮਿਲ ਹੋਇਆ ਕਿ ਦਿੱਲੀ ਕੂਚ ਕਰਨਾ ਹੈ, ਜਿਸ ਵਿੱਚ ਅਸੀਂ ਦੇਖਿਆ ਕਿ ਕਾਫੀ ਟਕਰਾਅਬਾਜ਼ੀ ਹੈ ਜਿਹੜੀ ਉਹ ਇੱਕੀ ਤਰੀਕ ਨੂੰ, ਇੱਕੀ ਫਰਵਰੀ ਨੂੰ ਜਿਹੜੀ ਉਹ ਕਿਸਾਨਾਂ ਅਤੇ ਹਰਿਆਣਾ ਦੇ ਪ੍ਰਸ਼ਾਸਨ ਦੇ ਵਿਚਾਲੇ ਹੋਈ, ਜਿਸ ਦੇ ਵਿੱਚ ਜਿਹੜੇ ਸ਼ੁਭਕਰਨ ਦੀ ਜਿਹੜੀ ਆ ਉਹ ਮੁੱਠਭੇੜ ਦੇ ਦਰਮਿਆਨ ਜਿਹੜੀ ਆ ਉਹ ਮੌਤ ਹੋ ਗਈ, ਜਿਸ ਤੋਂ ਬਾਅਦ ਦੇ ਵਿੱਚ ਇੱਕ ਲੰਬੀ ਚੌੜੀ ਜਿਹੜੀ ਸਿਆਸਤ ਵੀ ਜਿਹੜੀ ਆ ਉਹ ਚੱਲਦੀ ਰਹੀ ਹੈ। ਸ਼ੁਭਕਰਨ ਜਿਹੜਾ ਮਾਲਿਕ ਸੀ ਤੇ ਦੋ ਏਕੜ ਜ਼ਮੀਨ ਨੂੰ ਸ਼ੁਭਕਰਨ ਦੀ ਜਿਹੜੀ ਮ੍ਰਿਤਕ ਦੇਹ ਆ ਉਹ ਇਸ ਵਕਤ ਬਰਨਾਲਾ ਵਿਖੇ ਪਹੁੰਚ ਚੁੱਕੀ ਹੈ ਤੇ ਬਰਨਾਲਾ ਤੋਂ ਤਕਰੀਬਨ ਪਿੰਡ ਬੱਲੋ ਦਾ ਜੇਕਰ ਸਫ਼ਰ ਦੀ ਗੱਲ ਕਰਾਂ ਮੈਂ ਤਾਂ ਲਗਭਗ ਇੱਕ ਘੰਟੇ ਦਾ ਜਿਹੜਾ ਸਮਾਂ ਉਹ ਲੱਗ ਜਾਵੇਗਾ, ਯਾਨੀ ਕਿ ਇੱਕ ਘੰਟੇ ਬਾਅਦ ਜਿਹੜੇ ਸ਼ੁਭਕਰਨ ਦੀ ਜਿਹੜੀ ਦੇਹ ਮ੍ਰਿਤਕ ਦੇਹ ਆ ਉਹ ਉਸਦੇ ਘਰੇ ਜਿਹੜੀ ਉਹ ਲੈ ਕੇ ਆਂਦੀ ਜਾਵੇਗੀ, ਜਿਸ ਤੋਂ ਬਾਅਦ ਦੇ ਵਿੱਚ ਅੰਤਿਮ ਰਸਮਾਂ ਦੀ ਸ਼ੁਰੂਆਤ ਹੋਵੇਗੀ। ਅੰਤਿਮ ਰਸਮਾਂ ਪਰਿਵਾਰ ਵੱਲੋਂ ਅਦਾ ਕਰਨ ਤੋਂ ਬਾਅਦ ਦੇ ਵਿੱਚ ਉਸ ਦਾ ਅੰਤਿਮ ਸੰਸਕਾਰ ਆ ਜਿਹੜਾ ਅੱਠ ਦਿਨਾਂ ਬਾਅਦ ਉਹ ਕੀਤਾ ਜਾਵੇਗਾ। ਤੇ ਫਿਲਹਾਲ ਇਸ ਵਕਤ ਘਰ ਦੀਆਂ ਤਸਵੀਰਾਂ ਜ਼ਰੂਰ ਦਿਖਾਉਣਾ ਚਾਹੁੰਦਾ। ਇਹ ਸ਼ੁਭਕਰਨ ਦਾ ਘਰ ਹੈ ਜਿੱਥੇ ਜਿਹੜਾ ਅੰਤਿਮ ਰਸਮਾਂ ਅਦਾ ਕਰਨ ਵਾਸਤੇ ਸਭ ਤੋਂ ਪਹਿਲਾਂ ਜਿਹੜੀ ਮ੍ਰਿਤਕ ਦੇਹ ਹੈ ਸ਼ੁਭਕਰਨ ਦੀ ਉਹ ਇੱਥੇ ਹੀ ਲੈ ਕੇ ਆਂਦੀ ਜਾਵੇਗੀ। ਹਾਲਾਂਕਿ ਪਿੰਡ ਵਾਸੀ ਨੇ ਜਿਹੜੇ ਇਸ ਵਕਤ ਜ਼ਰੂਰ ਦੁੱਖ ਦੇ ਦੁੱਖ ਦੀ ਘੜੀ ਦੇ ਵਿੱਚ ਇਸ ਵਕਤ ਪਰਿਵਾਰ ਨਾਲ ਆਪਣੀ ਸ਼ਮੂਲੀਅਤ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਖਨੌਰੀ ਬਾਰਡਰ ਦੇ ਉੱਤੇ ਕਿਸਾਨ ਨੇ ਜਿਹੜੇ ਉਹ ਡਟੇ ਹੋਏ ਨੇ ਤੇ ਇਸ ਦੇ ਵਿਚਾਲੇ ਜਦੋਂ ਇੱਕੀ ਤਰੀਕ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਕਾਲ ਦਿੱਤੀ ਗਈ ਦਿੱਲੀ ਕੂਚ ਕਰਨ ਦੀ, ਤਾਂ ਸ਼ੁਭਕਰਨ ਵੀ ਉਸ ਅੰਦੋਲਨ ਦੇ ਵਿੱਚ ਸ਼ਾਮਿਲ ਹੋਇਆ ਕਿ ਦਿੱਲੀ ਕੂਚ ਕਰਨਾ ਹੈ, ਜਿਸ ਵਿੱਚ ਅਸੀਂ ਦੇਖਿਆ ਕਿ ਕਾਫੀ ਟਕਰਾਅਬਾਜ਼ੀ ਹੈ ਜਿਹੜੀ ਉਹ ਇੱਕੀ ਤਰੀਕ ਨੂੰ, ਇੱਕੀ ਫਰਵਰੀ ਨੂੰ ਜਿਹੜੀ ਆ ਉਹ ਕਿਸਾਨਾਂ ਅਤੇ ਹਰਿਆਣਾ ਦੇ ਪ੍ਰਸ਼ਾਸਨ ਦੇ ਵਿਚਾਲੇ ਹੋਈ, ਜਿਸ ਦੇ ਵਿੱਚ ਜਿਹੜੇ ਸ਼ੁਭਕਰਨ ਦੀ ਜਿਹੜੀ ਆ ਉਹ ਮੁੱਠਭੇੜ ਦੇ ਦਰਮਿਆਨ ਜਿਹੜੀ ਆ ਉਹ ਮੌਤ ਹੋ ਗਈ, ਜਿਸ ਤੋਂ ਬਾਅਦ ਦੇ ਵਿੱਚ ਇੱਕ ਲੰਬੀ ਚੌੜੀ ਜਿਹੜੀ ਸਿਆਸਤ ਵੀ ਜਿਹੜੀ ਆ ਉਹ ਚੱਲਦੀ ਰਹੀ ਹੈ। ਸ਼ੁਭਕਰਨ ਜਿਹੜਾ ਮਾਲਿਕ ਸੀ ਤੇ ਦੋ ਏਕੜ ਜ਼ਮੀਨ ਨੂੰ ਸ਼ੁਭਕਰਨ ਦੀ ਜਿਹੜੀ ਮ੍ਰਿਤਕ ਦੇਹ ਆ ਉਹ ਇਸ ਵਕਤ ਬਰਨਾਲਾ ਵਿਖੇ ਪਹੁੰਚ ਚੁੱਕੀ ਹੈ ਤੇ ਬਰਨਾਲਾ ਤੋਂ ਤਕਰੀਬਨ ਪਿੰਡ ਬੱਲੋ ਦਾ ਜੇਕਰ ਸਫ਼ਰ ਦੀ ਗੱਲ ਕਰਾਂ ਮੈਂ ਤਾਂ ਲਗਭਗ ਇੱਕ ਘੰਟੇ ਦਾ ਜਿਹੜਾ ਸਮਾਂ ਉਹ ਲੱਗ ਜਾਵੇਗਾ, ਯਾਨੀ ਕਿ ਇੱਕ ਘੰਟੇ ਬਾਅਦ ਜਿਹੜੇ ਸ਼ੁਭਕਰਨ ਦੀ ਜਿਹੜੀ ਦੇਹ ਮ੍ਰਿਤਕ ਦੇਹ ਆ ਉਹ ਉਸਦੇ ਘਰੇ ਜਿਹੜੀ ਉਹ ਲੈ ਕੇ ਆਂਦੀ ਜਾਵੇਗੀ, ਜਿਸ ਤੋਂ ਬਾਅਦ ਦੇ ਵਿੱਚ ਅੰਤਿਮ ਰਸਮਾਂ ਦੀ ਸ਼ੁਰੂਆਤ ਹੋਵੇਗੀ। ਅੰਤਿਮ ਰਸਮਾਂ ਪਰਿਵਾਰ ਵੱਲੋਂ ਅਦਾ ਕਰਨ ਤੋਂ ਬਾਅਦ ਦੇ ਵਿੱਚ ਉਸ ਦਾ ਅੰਤਿਮ ਸੰਸਕਾਰ ਆ ਜਿਹੜਾ ਅੱਠ ਦਿਨਾਂ ਬਾਅਦ ਉਹ ਕੀਤਾ ਜਾਵੇਗਾ। ਤੇ ਫਿਲਹਾਲ ਇਸ ਵਕਤ ਘਰ ਦੀਆਂ ਤਸਵੀਰਾਂ ਜ਼ਰੂਰ ਦਿਖਾਉਣਾ ਚਾਹੁੰਦਾ। ਇਹ ਸ਼ੁਭਕਰਨ ਦਾ ਘਰ ਹੈ ਜਿੱਥੇ ਜਿਹੜਾ ਅੰਤਿਮ ਰਸਮਾਂ ਅਦਾ ਕਰਨ ਵਾਸਤੇ ਸਭ ਤੋਂ ਪਹਿਲਾਂ ਜਿਹੜੀ ਮ੍ਰਿਤਕ ਦੇਹ ਹੈ ਸ਼ੁਭਕਰਨ ਦੀ ਉਹ ਇੱਥੇ ਹੀ ਲੈ ਕੇ ਆਂਦੀ ਜਾਵੇਗੀ। ਹਾਲਾਂਕਿ ਪਿੰਡ ਵਾਸੀ ਨੇ ਜਿਹੜੇ ਇਸ ਵਕਤ ਜ਼ਰੂਰ ਦੁੱਖ ਦੇ ਦੁੱਖ ਦੀ ਘੜੀ ਦੇ ਵਿੱਚ ਇਸ ਵਕਤ ਪਰਿਵਾਰ ਨਾਲ ਆਪਣੀ ਸ਼ਮੂਲੀਅਤ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਲਗਭਗ ਇੱਕ ਘੰਟੇ ਦਾ ਜਿਹੜਾ ਸਮਾਂ ਉਹ ਲੱਗ ਜਾਵੇਗਾ, ਯਾਨੀ ਕਿ ਇੱਕ ਘੰਟੇ ਬਾਅਦ ਜਿਹੜੇ ਸ਼ੁਭਕਰਨ ਦੀ ਜਿਹੜੀ ਦੇਹ ਮ੍ਰਿਤਕ ਦੇਹ ਆ ਉਹ ਉਸਦੇ ਘਰੇ ਜਿਹੜੀ ਉਹ ਲੈ ਕੇ ਆਂਦੀ ਜਾਵੇਗੀ, ਜਿਸ ਤੋਂ ਬਾਅਦ ਦੇ ਵਿੱਚ ਅੰਤਿਮ ਰਸਮਾਂ ਦੀ ਸ਼ੁਰੂਆਤ ਹੋਵੇਗੀ। ਅੰਤਿਮ ਰਸਮਾਂ ਪਰਿਵਾਰ ਵੱਲੋਂ ਅਦਾ ਕਰਨ ਤੋਂ ਬਾਅਦ ਦੇ ਵਿੱਚ ਉਸ ਦਾ ਅੰਤਿਮ ਸੰਸਕਾਰ ਆ ਜਿਹੜਾ ਅੱਠ ਦਿਨਾਂ ਬਾਅਦ ਉਹ ਕੀਤਾ ਜਾਵੇਗਾ। ਤੇ ਫਿਲਹਾਲ ਇਸ ਵਕਤ ਘਰ ਦੀਆਂ ਤਸਵੀਰਾਂ ਜ਼ਰੂਰ ਦਿਖਾਉਣਾ ਚਾਹੁੰਦਾ। ਇਹ ਸ਼ੁਭਕਰਨ ਦਾ ਘਰ ਹੈ ਜਿੱਥੇ ਜਿਹੜਾ ਅੰਤਿਮ ਰਸਮਾਂ ਅਦਾ ਕਰਨ ਵਾਸਤੇ ਸਭ ਤੋਂ ਪਹਿਲਾਂ ਜਿਹੜੀ ਮ੍ਰਿਤਕ ਦੇਹ ਹੈ ਸ਼ੁਭਕਰਨ ਦੀ ਉਹ ਇੱਥੇ ਹੀ ਲੈ ਕੇ ਆਂਦੀ ਜਾਵੇਗੀ। ਹਾਲਾਂਕਿ ਪਿੰਡ ਵਾਸੀ ਨੇ ਜਿਹੜੇ ਇਸ ਵਕਤ ਜ਼ਰੂਰ ਦੁੱਖ ਦੇ ਦੁੱਖ ਦੀ ਘੜੀ ਦੇ ਵਿੱਚ ਇਸ ਵਕਤ ਪਰਿਵਾਰ ਨਾਲ ਆਪਣੀ ਸ਼ਮੂਲੀਅਤ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ।